ਐਸਪੀਰੇਸ਼ਨ ਸਕੀਮ ਅਧੀਨ ਬਲਾਕ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਬੀਪੀ ਅਤੇ ਸ਼ੂਗਰ ਦੇ ਮਰੀਜ਼ਾਂ ਦੀ ਜਾਂਚ ਲਈ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ, SMO doctor Harpal Singh, SMO doctor Guneet Kaur ਅਤੇ ਪਿੰਡ ਦੇ ਨੌਜਵਾਨ ਸਰਪੰਚ ਤੇਜਿੰਦਰ ਸਿੰਘ ਮਾਨ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਮੈਡੀਕਲ ਦਾ ਉਦਘਾਟਨ MLA ਗੁਰਦੀਪ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ। ਇਸ ਮੌਕੇ ਡਾਕਟਰਾਂ ਵੱਲੋਂ 30 ਸਾਲ ਦੀ ਉਮਰ ਤੋਂ ਉੱਪਰ ਵੱਖ-ਵੱਖ ਮਰੀਜ਼ਾਂ ਦੀ ਬੀਪੀ ਅਤੇ ਸ਼ੂਗਰ ਨਾਲ ਲੱਗਣ ਵਾਲੀਆਂ ਬਿਮਾਰੀਆਂ ਦੀ ਜਾਂਚ ਕੀਤੀ ਗਈ। SMO doctor Harpal Singh ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸੈਂਟਰ ਸਰਕਾਰ ਵੱਲੋਂ ਨੀਤੀ ਅਤੇ ਆਯੋਗ ਬਣਾਇਆ ਗਿਆ ਹੈ, ਜਿਸ ਦੇ ਤਹਿਤ ਪੂਰੇ ਇੰਡੀਆ ਵਿੱਚ 500 ਐਸਪੀਰੇਸ਼ਨ ਬਲਾਕ ਬਣਾਏ ਗਏ ਹਨ। ਇਸ ਐਸਪੀਰੇਸ਼ਨ ਕੈਂਪ ਦੌਰਾਨ ਪਿੰਡ ਸ਼ਾਹਪੁਰ ਜਾਜਨ ਦੇ 30 ਸਾਲ ਤੋਂ ਉੱਪਰ ਮਰੀਜ਼ਾਂ ਦੀ ਬੀਪੀ ਅਤੇ ਸ਼ੂਗਰ ਨਾਲ ਲੱਗਣ ਵਾਲੀਆਂ ਬਿਮਾਰੀਆਂ ਨਾਲ ਸੰਬੰਧਿਤ ਜਾਂਚ ਕੀਤੀ ਗਈ ਹੈ। ਇਸ ਮੌਕੇ ਮੁੱਖ ਮਹਿਮਾਨ MLA ਗੁਰਦੀਪ ਸਿੰਘ ਰੰਧਾਵਾ ਵੱਲੋਂ ਲਾਏ ਜਾ ਰਹੇ ਮੈਡੀਕਲ ਕੈਂਪਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜਿਹੜੇ ਵੀ ਲੋਕ ਇਹਨਾਂ ਬਿਮਾਰੀਆਂ ਨਾਲ ਜੂਝ ਰਹੇ ਹਨ, ਉਹਨਾਂ ਨੂੰ ਵੱਡਾ ਇਸ ਦਾ ਫਾਇਦਾ ਮਿਲੇਗਾ।
ਕੈਂਪ ਨੀਤੀ ਆਯੋਗ ਦੇ ਉਹਨਾਂ ਦੇ ਰਾਹੀਂ ਜਿਹੜੇ ਕੈਂਪ ਜਿਹੜੇ ਆ ਲੱਗ ਰਹੇ ਨੇ, Medical ਕੈਂਪ, ਐਸਪੀਰੇਸ਼ਨ ਜਿਹੜਾ ਬਲਾਕ ਉਹਦੇ 'ਚ ਮੇਰੇ ਖਿਆਲ ਡਾਕਟਰ ਸਾਹਿਬ ਦੱਸਿਆ, ਐਸਐਮਓ ਸਾਹਿਬ ਨੇ, ਕਿ ਜਿਹੜੇ ਜ਼ਿਲ੍ਹੇ ਗੁਰਦਾਸਪੁਰ 'ਚ ਦੋ ਹੀ ਬਲਾਕ ਚੁਣੇ ਗਏ ਨੇ, ਜਿਹਦੇ 'ਚ ਇੱਕ ਡੇਰਾ ਬਾਬਾ ਨਾਨਕ ਤੇ ਕਲਾਨੌਰ ਹੈ। ਬੜੀ ਵੱਡੀ ਸਹੂਲਤ ਪਿੰਡਾਂ 'ਚ ਲੋਕਾਂ ਨੂੰ ਕੈਂਪ ਦੇ ਰਾਹੀਂ ਮਿਲ ਰਹੀ ਆ। ਇਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਦੂਰ ਨਹੀਂ ਜਾ ਸਕਦੇ, ਜਿਵੇਂ ਬਾਰਡਰ ਏਰੀਏ ਦੇ ਲੋਕਾਂ ਨੂੰ ਕਈ ਚੀਜ਼ਾਂ ਤੋਂ, ਮੈਡੀਕਲ ਫੈਸਿਲਿਟੀ ਤੋਂ ਕਮੀ ਹੈ। ਉਹ ਜਿਹੜੀ ਕਮੀ ਆ, ਉਹ ਇਹਨਾਂ ਕੈਂਪਾਂ ਦੇ ਰਾਹੀਂ ਜਿਹੜੀ ਲੋਕਾਂ ਦੀ ਉਹ ਦੂਰ ਹੋ ਜਾਣੀ ਆ। ਅੱਜ ਬਹੁਤ ਵੱਡੀ ਪੱਧਰ ਤੇ ਲੋਕ ਜਿਹੜੇ ਕੈਂਪ 'ਚ ਆ ਵੀ ਰਹੇ ਨੇ ਔਰ ਕੈਂਪ ਦਾ ਜਿਹੜੀ ਮੇਨ ਸਹੂਲਤ ਆ ਉਹ ਲੈ ਰਹੇ ਨੇ।
ਸਰ, ਇੱਕ ਇੱਥੋਂ ਦੀ ਜਿਹੜੀ ਮੈਡੀਕਲ ਟੀਮ, ਜਿਹੜੀ ਡਿਸਪੈਂਸਰੀ ਵਿੱਚ ਪਾਣੀ ਦੀ ਸੁਵਿਧਾ ਨਹੀਂ ਹੈਗੀ, ਹੋਰ ਕਈ ਜਿਹੜੀ ਸਹੂਲਤਾਂ ਜਿਹੜੀਆਂ ਨਹੀਂ ਹੈਗੀਆਂ, ਉਹਨਾਂ ਨੂੰ ਲੈ ਕੇ ਕਾਫੀ ਤੰਗੀ।
ਬਿਲਕੁਲ ਜੀ, ਜਿਹੜੀ ਚੀਜ਼ ਦੀ ਨਹੀਂ ਸਹੂਲਤ ਆ, ਮੈਂ ਹੁਣੇ ਹੀ ਐਸਡੀਓ PWD ਨੂੰ ਕਿਹਾ। ਬਾਕੀ ਸਾਰਾ ਕੁਝ ਡਿਸਪੈਂਸਰੀ ਚ ਓਕੇ ਆ, ਸਿਰਫ ਥੋੜ੍ਹਾ ਜਿਹਾ ਇੱਕ ਵਾਸ਼ਰੂਮ ਦੀ ਪਰੇਸ਼ਾਨੀ ਹੈ। ਉਹ ਇੱਕ ਦੋ ਦਿਨਾਂ 'ਚ ਜਿਹੜਾ ਵਾਸ਼ਰੂਮ ਉਹ ਆਪਾਂ ਤਿਆਰ ਕਰਵਾ ਦੇਣਾ ਇਹਨਾਂ।
ਰੰਧਾਵਾ ਸਾਹਿਬ, ਮੀਡੀਆ ਨੂੰ ਚੌਥਾ ਥੰਮ੍ਹ ਕਿਹਾ ਜਾਂਦਾ, ਦਿੱਲੀ ਦੇ ਵਿੱਚ ਪੱਤਰਕਾਰਾਂ ਨਾਲ ਜਿਹੜੀ ਬਦਸਲੂਕੀ ਕੀਤੀ ਗਈ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਬੀਜੇਪੀ ਦਿੱਲੀ 'ਚ ਬੁਖਲਾਈ ਹੈ, ਉਹ ਨਹੀਂ ਵੇਖਦਾ ਕੋਈ ਪੱਤਰਕਾਰਾਂ ਭਾਈਚਾਰਾ। ਉੱਥੇ ਗੁੰਡਾਗਰਦੀ ਦਾ ਰਾਜ ਹੈ, ਗੁੰਡਾਗਰਦੀ ਉਹ ਕਰਾਉਣ ਡਏ ਨੇ ਤੇ ਉਹਦੇ ਨਾਲ ਨਾ ਉਹਨਾਂ ਕੋਈ ਪੱਤਰਕਾਰ ਵੇਖਣਾ, ਨਾ ਉਹਨਾਂ ਕੋਈ ਹੋਰ ਵੇਖਣਾ। ਜੇ ਉਹ ਝਾੜੂ ਵਾਲਿਆਂ ਦੀ ਗੱਡੀ ਵੇਖਦੇ ਆ ਤੇ ਉਹਦੀ ਤੋੜ ਫੋੜ ਕਰ ਦਿੰਦੇ ਨੇ, ਜੇ ਕੋਈ ਹੋਰਡਿੰਗ ਲੱਗਾ ਵੇਖਦੇ ਤੇ ਉਹਦੀ ਤੋੜ ਫੋੜ ਕਰ ਦਿੰਦੇ ਨੇ। ਇਸ ਕਰਕੇ ਬੀਜੇਪੀ ਵਾਲਿਆਂ ਨੂੰ 8 ਤਰੀਕ ਨੂੰ ਦੱਸਣਾ ਦਿੱਲੀ ਦੇ ਲੋਕਾਂ ਨੇ ਕਿ ਕੀ ਕਰਨਾ ਉਹਨਾਂ ਦਾ ਇਲਾਜ। ਇਹ ਵੋਟ ਹੀ ਆ ਇੱਕ ਜਿਹੜੇ ਵੱਡੇ ਵੱਡੇ ਲੀਡਰਾਂ ਦਾ ਜਿਹੜਾ ਧੌਣ ਚੋਂ ਕਿੱਲਾ ਕੱਢਦੀ ਆ। ਤੇ ਦਿੱਲੀ ਦੇ ਲੋਕਾਂ ਨੇ ਪਿਛਲੇ 10 ਸਾਲ ਤੋਂ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੰਮ ਕੀਤੇ ਨੇ, ਕੰਮ ਦੇ ਆਧਾਰ ਤੇ ਦਿੱਲੀ ਦੇ ਲੋਕ ਜਿਹਨੇ ਵੋਟਾਂ ਪਾਉਣੀਆਂ ਨੇ। ਤਾਂ ਮੈਨੂੰ ਪੂਰੀ ਉਮੀਦ ਆ ਕਿ ਲਗਭਗ 55 ਤੋਂ 60 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਜਿੱਤਣੀਆਂ।
ਇੱਕ ਐਨਕਾਊਂਟਰ ਹੋਇਆ ਹੈ ਇੱਥੇ ਸ਼ਾਹਪੁਰ ਜਾਜਨ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਜਿਹੜਾ ਦੇਖ ਰਹੇ ਤੁਸੀਂ?
ਮੈਂ ਤਾਂ ਅੱਜ ਹੀ ਰਾਤੀ ਆਇਆ ਜੇ ਦਿੱਲੀੋਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸੁਣੀ ਸੁਣਾਈ ਗੱਲ ਹੈ ਕਿ ਜਿਹੜੇ ਬੰਦੇ ਗਲਤ ਅਨਸਰ ਕੰਮ ਕਰਦੇ ਨੇ, ਫਿਰੌਤੀਆਂ ਲੈਂਦੇ ਨੇ, ਉਹਨਾਂ ਨੂੰ ਕਾਨੂੰਨ ਨੇ ਬਖਸ਼ਣਾ ਨਹੀਂ। ਕਾਨੂੰਨ ਆਪਣਾ ਕੰਮ ਕਰ ਰਿਹਾ। ਜਿਹੜੇ ਗਲਤ ਅਨਸਰ ਇਹਨਾਂ ਕੰਮਾਂ 'ਚ ਪਏ ਨੇ, ਜਾਂ ਤਾਂ ਛੱਡ ਕੇ ਇਹ ਕੰਮ ਪਿੱਛੇ ਹਟ ਜਾਣ, ਤੇ ਨਹੀਂ ਇਹਦਾ ਜਿਹੜਾ ਨਿਜ਼ਾਮ ਹੈ ਉਹ ਭੁਗਤਣ ਲਈ ਤਿਆਰ ਰਹਿਣ।
ਇੰਜ ਹੈਗਾ, ਸੈਂਟਰ ਸਰਕਾਰ ਵੱਲੋਂ ਨੀਤੀ ਆਯੋਗ ਬਣਾਇਆ ਗਿਆ ਹੈਗਾ। ਨੀਤੀ ਆਯੋਗ ਦੁਆਰਾ ਪੂਰੇ ਇੰਡੀਆ ਵਿੱਚ ਤਕਰੀਬਨ 500 ਬਲਾਕਸ ਚੁਣੇ ਗਏ ਆ, ਜਿਨ੍ਹਾਂ ਨੂੰ ਅਸੀਂ ਐਸਪੀਰੇਸ਼ਨਲ ਬਲਾਕ ਕਹਿ ਰਹੇ ਹਾਂ, ਠੀਕ ਹੈ ਜੀ। ਇਸ ਐਸਪੀਰੇਸ਼ਨਲ ਪ੍ਰੋਗਰਾਮ ਅਧੀਨ ਅਲੱਗ-ਅਲੱਗ ਡਿਪਾਰਟਮੈਂਟ ਹੈ, ਜਿਹਦੇ ਵਿੱਚ ਸਿਹਤ ਮਹਿਕਮੇ ਦੇ ਵੀ ਅਲੱਗ-ਅਲੱਗ ਇੰਡੀਕੇਟਰਸ ਰੱਖੇ ਗਏ ਆ। ਉਹਨਾਂ 'ਚ 7 KPI, ਕੀ ਪਰਫਾਰਮੈਂਸ ਇੰਡੀਕੇਟਰਸ ਰੱਖੇ ਗਏ ਆ, ਜਿਨ੍ਹਾਂ ਵਿੱਚੋਂ ਅੱਜ ਉਹ ਸਿਹਤ ਮਹਿਕਮੇ ਨਾਲ ਸੰਬੰਧਿਤ ਅਸੀਂ NCD ਨਾਲ ਸੰਬੰਧਿਤ ਨਾਨ ਕਮਿਊਨੀਕੇਬਲ ਡਿਜ਼ੀਜ਼ਸ, ਜਿਹੜੀਆਂ ਛੂਤ ਨਾਲ ਨਹੀਂ ਬਿਮਾਰੀਆਂ ਫੈਲਦੀਆਂ, ਜਿਹਦੇ ਕਿ ਅਸੀਂ ਚਾਰ ਮੇਜਰ ਕੰਪੋਨੈਂਟਸ ਲੈ ਕੇ ਚੱਲਦੇ ਹਾਂ, ਜਿਵੇਂ ਕਿ ਸ਼ੂਗਰ ਹੋ ਗਿਆ, BP ਹੋ ਗਿਆ, ਕੈਂਸਰ ਹੋ ਗਿਆ ਤੇ ਸਟ੍ਰੋਕ। ਸਟ੍ਰੋਕ ਜਿਹੜਾ ਹੈਗਾ ਕਿਉਂਕਿ BP ਨਾਲ ਸੰਬੰਧਿਤ ਹੈ। ਸਟ੍ਰੋਕ ਵਿੱਚ ਜਿਵੇਂ ਅਧਰੰਗ ਦੀ ਬਿਮਾਰੀ ਹੋ ਜਾਣਾ, ਦਿਮਾਗ ਦੀ ਨਾੜੀ ਫਟ ਜਾਣੀ, ਇਹ ਜਿਹੀ ਚੀਜ਼ਾਂ, ਉਹ ਸਾਰਾ ਸਟ੍ਰੋਕ ਵਿੱਚ ਆ ਜਾਂਦਾ ਹੈ। ਇਹਨਾਂ ਕਾਰਨਾਂ, ਇਹ ਚਾਰ ਬਿਮਾਰੀਆਂ ਕਰਕੇ ਬਹੁਤ ਵੱਡਾ ਇੱਕ ਮੌਤ ਦਾ ਕਾਰਨ, ਇਹ ਨਾਨ ਕਮਿਊਨੀਕੇਬਲ ਡਿਜ਼ੀਜ਼ ਵਿੱਚ ਬਹੁਤ ਵੱਡਾ ਇੱਕ ਯੋਗਦਾਨ ਹੈਗਾ, ਮਤਲਬ ਯੋਗਦਾਨ ਤਾਂ ਮੈਂ ਨਹੀਂ ਕਹਿੰਦਾ, ਨੁਕਸਾਨ ਪਹੁੰਚਾਉਂਦੀਆਂ ਹਨ, ਜਿਹਦੇ ਨਾਲ ਵੱਡੀ ਗਿਣਤੀ ਵਿੱਚ ਮੌਤਾਂ ਹੋ ਰਹੀਆਂ ਹਨ। ਸੋ ਇਸ ਨੂੰ ਕੰਟਰੋਲ ਕਰਨ ਦੀ ਖਾਤਰ ਨੀਤੀ ਆਯੋਗ ਨੇ ਇਹ KPI, 7 KPI indicator ਜਿਹੜੇ ਸਾਡੇ ਨਾਲ ਸੰਬੰਧਿਤ ਹੈਗੇ ਸਿਹਤ ਮਹਿਕਮੇ, ਉਹਨਾਂ ਵਿੱਚ ਦੋ ਇਹਦੇ ਵਿੱਚ ਰੱਖੇ ਗਏ, ਜਿਵੇਂ ਕਿ ਸ਼ੂਗਰ ਅਤੇ BP ਨਾਲ ਸੰਬੰਧਿਤ। ਸੋ ਇਹ ਕੈਂਪ ਅਸੀਂ ਜੋ ਟਾਰਗੇਟ ਹੈ, 30 ਸਾਲ ਤੋਂ ਉੱਤੇ 37% ਤਕਰੀਬਨ ਅਸੀਂ ਆਬਾਦੀ ਮੰਨਦੇ ਹਾਂ ਜਿਹੜੇ ਕਿ ਇਹਦੇ ਨਾਲ ਇਸ ਬਿਮਾਰੀ ਨਾਲ ਗਠਿਤ ਹੋ ਸਕਦੇ। ਤਾਂ ਉਹ ਅਸੀਂ ਟਾਰਗੇਟ ਨੂੰ ਉਸ ਹਿਸਾਬ ਨਾਲ ਸਾਡਾ ਤਕਰੀਬਨ 56,000 ਬਲਾਕ ਡੇਰਾ ਬਾਬਾ ਨਾਨਕ ਦੀ ਪੋਪੂਲੇਸ਼ਨ ਬਣਦੀ ਹੈ, ਜਿਹਦੇ ਵਿੱਚੋਂ ਅਸੀਂ 77% ਦੇ ਆਸ-ਪਾਸ ਅਸੀਂ ਤਕਰੀਬਨ ਪਹੁੰਚ ਚੁੱਕੇ ਹਾਂ। ਤਾਂ ਕਿ ਸਾਡੀ ਸਕਰੀਨ ਜਲਦੀ ਤੋਂ ਜਲਦੀ ਸਕਰੀਨਿੰਗ ਪੂਰੀ ਹੋ ਜਾਵੇ ਔਰ ਅਸੀਂ ਪੂਰੀ ਉਹਨਾਂ ਦੀ ਜਿਹੜੀ, ਕਿਉਂਕਿ 30 ਸਾਲ ਤੋਂ ਉੱਤੇ ਇਹ ਇੱਕ ਵਾਰੀ ਚ ਪ੍ਰੋਗਰਾਮ ਖਤਮ ਹੋਣ ਵਾਲਾ ਨਹੀਂ ਹੈ ਕਿ ਅੱਗੇ ਤੋਂ ਅੱਗੇ ਚੱਲ ਜਾਣਾ। ਹੁਣ ਜੋ ਇਸ ਵੇਲੇ 30 ਸਾਲ ਤੋਂ ਉੱਤੇ ਸਾਡੇ ਕੋਲ ਜਿੰਨੇ ਵੀ 37% ਪੋਪੂਲੇਸ਼ਨ ਅਸੀਂ ਸਾਰੀ ਸਕਰੀਨ ਕਰਾਂਗੇ ਤਾਂ ਸਾਨੂੰ ਉਹ ਮਿਲਣਗੇ। ਇਸ ਕਾਰਨ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਪਿੰਡ-ਪਿੰਡ ਜਾ ਕੇ ਇਹ ਕੈਂਪ ਲੱਗਣੇ ਨੇ, ਤਾਂ ਜੋ ਅਸੀਂ ਜਲਦੀ ਤੋਂ ਜਲਦੀ ਜੋ ਟੀਚਾ ਹੈ ਸਰਕਾਰ ਵੱਲੋਂ ਸਾਨੂੰ ਦਿੱਤਾ ਗਿਆ ਹੈਗਾ, ਉਸ ਨੂੰ ਅਸੀਂ ਪੂਰਾ ਕਰ ਸਕੀਏ। ਔਰ ਇਸ ਨਾਲ ਜਿਹੜੇ ਨਵੇਂ ਮਰੀਜ਼ ਸਾਨੂੰ ਮਿਲਦੇ ਹਨ, ਉਹਨਾਂ ਦੀ ਅਸੀਂ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਵੀ ਇਸ ਦਾਇਰੇ ਵਿੱਚ ਲਿਆਇਆ ਜਾਵੇ ਔਰ ਉਹਨਾਂ ਦੀ ਦਵਾਈ ਸਾਰੀ ਸਰਕਾਰ ਵੱਲੋਂ ਫ੍ਰੀ ਮਿਲੇ।
ਲੋਕਾਂ ਨੂੰ ਸਰ ਕੀ ਅਪੀਲ ਕਰਨੀ ਚਾਹੋਗੇ ਇਸ ਬਾਰੇ?
ਇਸ ਸੰਬੰਧ ਵਿੱਚ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਵੀ ਲੋਕ ਵੀ ਆਪਣਾ ਉਪਰਾਲਾ, ਆਪਣੇ ਵੱਲੋਂ ਉੱਦਮ ਕਰਨ, ਸਾਡਾ ਸਾਥ ਦੇਣ, ਕਿਉਂਕਿ ਘਰ ਘਰ ਜਾਣਾ ਸਾਡੇ ਕੋਲ ਸਟਾਫ ਦੀ ਥੋੜ੍ਹੀ ਸ਼ੋਰਟੇਜ ਹੋਣ ਕਰਕੇ ਘਰ ਘਰ ਜਾਣਾ ਥੋੜ੍ਹਾ ਪੋਸੀਬਲ ਨਹੀਂ। ਫਿਰ ਵੀ ਸਾਡੀਆਂ ਆਸ਼ਾ ਵਰਕਰ ਹਰ ਘਰ ਵਿੱਚ ਜਾ ਕੇ ਸੁਨੇਹਾ ਦੇ ਕੇ ਆਉਂਦੀਆਂ। ਜਿਹੜਾ ਕੋਈ ਨਹੀਂ ਆ ਸਕਦਾ, ਅਸੀਂ ਉਹਦੇ ਘਰੇ ਵੀ ਜਾ ਕੇ ਚੈੱਕ ਕਰਦੇ ਹੈਗੇ। ਮੰਨ ਲਓ ਕੋਈ ਬੈੱਡ ਰਿਡਨ ਹੈਗਾ ਆ, ਤਾਂ ਉਹ ਅਸੀਂ ਘਰ ਘਰ ਵੀ ਇਹਨਾਂ ਦਾ, ਸਾਡੀ ਆਸ਼ਾ ਵਰਕਰ ਦਾ ਹੁੰਦਾ ਹੈ ਕਿ ਅਸੀਂ ਹਰ ਮਹੀਨੇ ਇਹਨਾਂ ਨੂੰ ਮੈਂ ਇੱਕ ਵਾਰੀ ਤਰੀਕਾ ਦੱਸਿਆ ਸੀਗਾ ਵੀ ਤੁਸੀਂ ਹਰ ਮਹੀਨੇ ਇੱਕ ਹਫ਼ਤੇ 'ਚ 25 ਘਰ ਕਰ ਲਓਗੇ, ਠੀਕ ਹੈ ਜੀ, ਤਾਂ ਹਰ ਮਹੀਨੇ ਸਾਡੇ 100 ਘਰ ਹੋ ਜਾਣੇ ਤਕਰੀਬਨ। ਹਰ ਆਸ਼ਾ ਵਰਕਰ ਕੋਲ 800 ਦੇ ਆਸ-ਪਾਸ, 800 ਤੋਂ ਲੈ ਕੇ 1000 ਦੀ ਪੋਪੂਲੇਸ਼ਨ ਹੁੰਦੀ ਹੈ, ਤਾਂ ਇੱਕ ਮਹੀਨੇ 'ਚ ਉਹ ਸਾਰੀ ਦੀ ਸਾਰੀ ਪੋਪੂਲੇਸ਼ਨ ਕਵਰ ਕਰ ਸਕਦੀ ਹੈ। ਇਸ ਤਰ੍ਹਾਂ ਜਿਹੜਾ ਕੋਈ ਰਹਿ ਜਾਂਦਾ, ਜੋ ਕੋਈ ਮੰਨ ਲਓ ਬੈੱਡ ਰਿਡਨ ਹੈਗਾ, ਮਰੀਜ਼ ਮੰਜੇ ਤੇ ਪਿਆ ਹੋਇਆ ਹੈਗਾ, ਉਹਦੇ ਬਦਲੇ ਉਹ ਸਾਨੂੰ ਉਹਦਾ ਵੀ ਪਤਾ ਲੱਗ ਜਾਂਦਾ। ਉੱਥੇ ਜਾ ਕੇ ਸਾਡੀ CHO ਜਾਂ ਲੋੜ ਪੈਣ ਤੇ ANM, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਉਹਨੂੰ BP ਦੇ ਸੰਬੰਧੀ ਕੋਈ ਦਿੱਕਤ ਹੈਗੀ, ਉਹ ਉੱਥੇ ਜਾ ਕੇ ਵੀ ਅਸੀਂ ਦੇਖ ਸਕਦੇ ਹੈਗੇ।
ਠੀਕ।
ਤੇ ਪਰ ਵੱਡੀ ਕੋਸ਼ਿਸ਼, ਉੱਦਮ ਇਹੀ ਕਰਨ, ਅਪੀਲ ਜਿਹੜੀ ਮੇਰੀ ਹੈਗੀ, ਲੋਕ ਵੀ ਇਸ ਵਿੱਚ ਭਰਪੂਰ ਆਪਣਾ ਸਾਥ ਦੇਣ ਸਾਨੂੰ।
ਠੀਕ।